ਭਾਈ ਦੀ ਬਹੁਤ ਵੱਡੀ ਗਵਾਹੀ ਹੈ।
ਹਾਂਜੀ ਹਾਂਜੀ।
ਇਹ ਦੱਸ ਰਹੇ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਡਿਪਰੈਸ਼ਨ ਵਿੱਚ ਸੀ।
ਓਕੇ ਓਕੇ ਓਕੇ
ਕੁਝ ਘਰ ਦੇ ਹਾਲਾਤ ਖਰਾਬ ਹੋਣ ਕਾਰਨ ਔਰ ਘਰੇ ਹੋਮ ਬਣਾਉਣ ਚਾਹੁੰਦੇ ਸੀ, ਇਹ ਜੋ ਘਰ ਬਣਾਉਣਾ ਚਾਹੁੰਦੇ ਸੀ, ਜੋ ਬਣ ਨਹੀਂ ਰਿਹਾ ਸੀ ਕਿਸੇ ਦਿੱਕਤਾਂ ਕਾਰਨ।
okay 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 ਹੂੰ
ਇਹ ਦੱਸ ਰਹੇ ਕਿ ਜਦੋਂ ਚਰਚ ਵਿੱਚ ਆਏ ਔਰ ਤੁਹਾਡੇ ਤੋਂ ਪ੍ਰਾਰਥਨਾ ਕਰਵਾਈ ਤਾਂ ਇਹ ਇਸ ਡਿਪਰੈਸ਼ਨ ਦੀ ਦਿੱਕਤ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ।
ਤਾਰੀਫ ਕਰੀਏ ਪਰਮੇਸ਼ਵਰ ਦੀ, ਜ਼ੋਰ ਦੇ ਨਾਲ ਮਹਿਮਾ ਕਰੀਏ ਖੁਦਾ ਨੂੰ। ਹਾਂਜੀ ਬ੍ਰਦਰ, ਕਿੱਥੋਂ ਆਏ ਹੋ?
ਫੌਜਾਂ ਵਾਲੇ ਤੋਂ ਜੀ।
ਫੌਜਾਂ ਤੋਂ ਆਏ ਹੋ। ਕਿੰਨਾ ਟਾਈਮ ਹੋ ਗਿਆ ਸੀ ਤੁਹਾਨੂੰ ਚਰਚ ਦੇ ਨਾਲ ਜੁੜਿਆ ਹੋਇਆ?
ਤਿੰਨ ਮੰਥ ਹੋ ਗਏ ਜੀ।
ਅੱਛਾ, ਪਹਿਲਾਂ ਜਾ ਰਹੇ ਸੀ ਕਿ ਕਿਤੇ?
ਨਹੀਂ ਜੀ।
ਸ਼ੁਰੂਆਤ ਹੀ ਇੱਥੋਂ ਹੋਈ ਹੈ?
ਹਾਂਜੀ, ਫਸਟ ਟਾਈਮ ਇੱਥੇ ਹੀ ਸਰ।
ਓਕੇ ਓਕੇ ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਡਿਪਰੈਸ਼ਨ ਦੀ ਪ੍ਰੋਬਲਮ।
ਡਿਪਰੈਸ਼ਨ ਦੀ ਪ੍ਰੋਬਲਮ ਸੀ।
ਹਾਂਜੀ।
ਔਰ ਤੁਸੀਂ ਨਾਲ ਹੋਰ ਵੀ ਕੁਝ ਲਿਖਿਆ ਹੋਇਆ, ਤੁਹਾਡੇ ਬ੍ਰਦਰ ਦਾ ਐਕਸੀਡੈਂਟ ਹੋਇਆ ਸੀ, ਜਿਸ ਕਾਰਨ ਉਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਸੀਗਾ। ਅੱਛਾ ਜੀ, ਜਦੋਂ ਤੁਸੀਂ, ਹਾਂਜੀ ਹਾਂਜੀ ਬ੍ਰਦਰ ਬੋਲੋ।
ਦੂਸਰੀ ਗਵਾਹੀ ਜੀ, ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ ਦੋ ਵੀਕ ਪਹਿਲਾਂ ਤੇ ਫਾਜ਼ਿਲਕਾ ਤੋਂ ਜਵਾਬ ਮਿਲ ਗਿਆ ਸੀਗਾ, ਫਰੀਦਕੋਟ ਉਹਨਾਂ ਨੇ ਰੈਫਰ ਕਰਤਾ ਸੀਗਾ।
ਹੂੰ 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 ਓਕੇ।
ਉੱਥੇ ਵੀ ਬਹੁਤ ਜ਼ਿਆਦਾ ਬੇਹੋਸ਼ੀ ਦੀ ਹਾਲਤ ਵਿੱਚ ਐਮਰਜੈਂਸੀ ਵਿੱਚ ਸੀਗੇ, ਦੋ ਦਿਨ ਬੋਲ ਨਹੀਂ ਰਹੇ ਸੀਗੇ ਜੀ।
ਅੱਛਾ, ਦੋ ਦਿਨ ਤੋਂ ਬਿਲਕੁਲ ਬੰਦ ਸੀਗਾ ਬੋਲਣਾ ਚੱਲਣਾ ਇਹਨਾਂ ਦਾ।
ਫਿਰ ਬੋ ਹਾਂਜੀ, ਫਿਰ ਪ੍ਰਾਰਥਨਾ ਕਰਵਾਈ ਅਸੀਂ ਤੇ ਕੁਛ ਹੀ ਘੰਟਿਆਂ ਬਾਅਦ ਬੋਲਣਾ ਸ਼ੁਰੂ ਕਰਤਾ ਜੀ।
ਓਕੇ। ਹੂੰ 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 ਤਾਰੀਫ ਕਰੀਏ ਪਰਮੇਸ਼ਵਰ ਦੇ ਲਈ, ਮਹਿਮਾ ਕਰੀਏ ਖੁਦਾਵੰਦ ਦੀ। ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ?
ਤਿੰਨ ਮੰਥ ਤੋਂ ਜੀ।
ਤਿੰਨ ਮਹੀਨੇ ਦੀ ਪ੍ਰੋਬਲਮ ਸੀ ਤੁਹਾਨੂੰ, ਔਰ ਉਸ ਦੇ ਲਈ ਹੁਣ ਮੈਡੀਸਿਨ ਤਾਂ ਨਹੀਂ ਲੈ ਰਹੇ ਹੋ?
ਹਾਂਜੀ।
ਬਿਲਕੁਲ ਆਜ਼ਾਦ ਹੋ ਚੁੱਕੇ।
ਲੈ ਲਹਿਰੇ ਬਾਕੀ ਆਜ਼ਾਦ ਹਾਂ ਬਿਲਕੁਲ ਘਰ।
ਆਪਣੇ ਹੱਥਾਂ ਨੂੰ ਉਠਾਈਏ। ਅੱਜ ਪਵਿੱਤਰ ਆਤਮਾ ਆਜ਼ਾਦ ਕਰਨ ਵਾਲਾ ਤੁਹਾਨੂੰ ਹਰ ਇੱਕ ਉਸ ਬੰਧਨ ਤੋਂ, ਹਰ ਇੱਕ ਉਸ ਬਿਮਾਰੀ ਤੋਂ। ਅੱਜ ਜਿੰਨੇ ਵੀ ਜਨ ਮੈਡੀਸਿਨ ਨੂੰ ਯੂਜ਼ ਕਰ ਰਹੇ ਕਿਸੇ ਵੀ ਬਿਮਾਰੀ ਤੋਂ, ਅੱਜ ਅਗਰ ਤੁਹਾਡਾ ਵਿਸ਼ਵਾਸ ਆ ਕਿ ਯੀਸ਼ੂ ਮਸੀਹ ਦੇ ਕੋੜੇ ਖਾਣ ਦੇ ਨਾਲ ਮੈਂ ਚੰਗਾ ਕਰ ਦਿੱਤਾ ਗਿਆ ਹਾਂ, ਯੀਸ਼ੂ ਮਸੀਹ ਦੇ ਮਾਰ ਖਾਣ ਦੇ ਨਾਲ ਮੈਂ ਨਿਰੋਇਆ ਕੀਤਾ ਗਿਆ ਹਾਂ, ਅੱਜ ਮੇਰੀ ਪ੍ਰਾਰਥਨਾ ਹੈ ਤੁਹਾਡੇ ਸਭ ਦੇ ਲਈ ਔਰ ਮਹਾਅਭਿਸ਼ੇਕ ਨੂੰ ਮੈਂ ਰਿਲੀਜ਼ ਕਰਦਾ ਇੱਕ ਇੱਕ ਜਨ ਦੇ ਉੱਪਰ। ਤੁਹਾਡੀਆਂ ਮੈਡੀਸਿਨ ਸਦਾ ਦੇ ਲਈ ਅੱਜ ਤੋਂ ਖਤਮ ਹੋ ਜਾਣ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਯੈਸ, ਆਮੇਨ,
ਪਵਿੱਤਰ ਆਤਮਾ ਅੱਜ ਤੋਂ ਸਦਾ ਦੇ ਲਈ ਤੁਹਾਨੂੰ ਡਿਲੀਵਰ ਕਰੇ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਆਮੇਨ।
ਆਮੀਨ।